ਜੇ ਸਿੱਖਾ ਤੂੰ ਗੁਰੂ ਨੂੰ ਪਿਆਰ ਕਰਦਾ ਤੇ ਗੁਰੂ ਵੀ ਤੈਨੂੰ ਬਹੁਤ ਪਿਆਰ ਕਰਦਾ। ਤੇਰੇ ਲਈ ਚਾਰ ਲਾਲ ਵਾਰੇ, ਸਾਰਾ ਪਰਿਵਾਰ ਵਾਰ ਦਿੱਤਾ। ਆਪਾਂ ਨੂੰ ਕੋਈ ਕਹੇ ਵੀ ਰਿਸ਼ਤੇਦਾਰੀ ਮੇਰੇ ਲਈ ਘਰ ਛੱਡ ਦੇ, ਆਪ ਕਹਾਂਗੇ ਜਾ ਪਰਾਂ ਦਫਾ ਹੋ, ਤੂੰ ਆਪਦੀ ਜ਼ਿੰਦਗੀ ਬਰਬਾਦ ਕਰ ਲਈ, ਤੇਰੇ ਪਿੱਛੇ ਮੈਂ ਆਪਦਾ ਬਾਲ ਬੱਚਾ ਕਿਉਂ ਮਰਵਾਵਾਂ, ਤੇਰੇ ਪਿੱਛੇ ਮੈਂ ਘਰ ਕਿਉਂ ਛੱਡਾਂ, ਸੁੱਖ ਆਰਾਮਦਾਇਕ ਜ਼ਿੰਦਗੀ ਦਾ ਮੈਂ ਕਿਉਂ ਤਿਆਗ ਕਰਾਂ, ਜਾ ਭਾਈ ਜੋ ਤੂੰ ਕੀਤਾ ਪਾ। ਨਹੀਂ ਸਾਥ ਦਿੰਦੇ। ਇੱਧਰ ਸਾਡੀਆਂ ਸਰਦਾਰੀਆਂ ਬਰਕਰਾਰ ਰਹਿਣ, ਸਾਡੇ ਪੁੱਤਾਂ ਦੀਆਂ ਜੰਜਾਂ ਚੜ੍ਹਨ, ਅਸੀਂ ਸੋਹਣੀਆਂ ਸੋਹਣੀਆਂ ਸੇਜਾਂ ਤੇ ਆਰਾਮ ਕਰੀਏ, ਸੋਹਣੇ ਪਦਾਰਥ ਛਕੀਏ। ਇਸ ਕਰਕੇ ਸਤਿਗੁਰ ਬਹੱਤਰ ਘੰਟੇ ਮਹਾਰਾਜ ਨੂੰ ਅੰਨ ਜਲ ਨਸੀਬ ਨਹੀਂ ਸੀ ਹੋਇਆ, ਬਹੱਤਰ ਘੰਟੇ। ਤੇ ਕਿਹਦੇ ਲਈ ਤਿਆਗ ਕੀਤਾ? ਆਪਣੀ ਪਿਆਰੇ ਜਾਨਾਂ ਤੋਂ ਪਿਆਰੇ ਸਿੱਖਾਂ ਦੇ ਲਈ ਛੱਡ ਦਿੱਤਾ ਮਹਾਰਾਜ ਨੇ ਘਰ-ਬਾਰ। ਮੈਨੂੰ ਸਿੱਖ ਪਿਆਰੇ ਨੇ, ਪਰਿਵਾਰ ਆਪਣਾ ਪਿਆਰਾ ਨਹੀਂ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ।
ਸਭੈ ਕਰਤਾਰਾ।
ਜੇ ਤੂੰ ਗੁਰੂ ਨੂੰ ਪਿਆਰ ਕਰਦਾ ਤੇ ਗੁਰੂ ਵੀ ਤੈਨੂੰ ਬਹੁਤ ਪਿਆਰ ਕਰਦਾ। ਕਿਉਂ ਪਿਆਰਿਓ, ਅਸੀਂ ਤੁਸੀਂ ਇੰਨਾ ਪਿਆਰ ਕਰਦੇ ਹਾਂ ਗੁਰੂ ਨੂੰ? ਅਸੀਂ ਤਾਂ ਸੁਖਾਸਨ ਹੋਣ ਦੀ ਉਡੀਕ ਨਹੀਂ ਕਰਦੇ, ਸੈਲਫ ਮਾਰਦੇ ਹਾਂ, ਕਿੱਕ ਮਾਰਦੇ ਹਾਂ, ਸਕੂਟਰ ਮੋਟਰਸਾਈਕਲ ਗੱਡੀ ਦਾ ਸਟਾਰਟ ਕਰਦੇ ਹਾਂ ਤੇ ਭੱਜ ਜਾਂਦੇ, ਦੌੜ ਜਾਂਦੇ ਹਾਂ। ਆਖੋ ਸਤਨਾਮ ਅਸੀਂ ਤਾਂ ਇੰਨਾ ਕੋਈ ਪਿਆਰ ਕਰਦੇ ਹਾਂ, ਸੁਖਾਸਨ ਦੀ ਵੀ ਉਡੀਕ ਨਹੀਂ ਕਰਦੇ, ਅਸੀਂ ਭੱਜ ਜਾਂਦੇ ਹਾਂ।
ਸ੍ਰੀ ਵਾਹਿਗੁਰੂ।
ਕੀਰਤਨ ਚੱਲ ਰਿਹਾ, ਕਥਾ ਚੱਲ ਰਹੀ, ਅਸੀਂ ਨਿਕਲ ਜਾਂਦੇ, ਭੱਜ ਜਾਂਦੇ ਹਾਂ, ਚੱਲੀਏ ਘਰਾਂ ਨੂੰ, ਟਾਇਰ ਲੱਗੇ ਕਿਤੇ ਰਿੜ ਕੇ ਦੂਜੇ ਪਾਸੇ ਨਾ ਚਲੇ ਜਾਣ। ਇੰਨਾ ਪਿਆਰ ਕਰਦੇ ਹੋ ਤੁਸੀਂ ਗੁਰੂ ਨੂੰ। ਸਾਰੀ ਜ਼ਿੰਦਗੀ ਆਰਾਮ ਕੀਤਾ, ਸਾਰੀ ਜ਼ਿੰਦਗੀ ਖਾਧਾ, ਸਾਰੀ ਜ਼ਿੰਦਗੀ ਤੂੰ ਘਰੇ ਰਿਹਾ, ਇੱਟਾਂ ਪੱਥਰਾਂ ਨੇ ਤੈਨੂੰ ਕੱਖ ਨਹੀਂ ਦਿੱਤਾ, ਇਹਨਾਂ ਨੇ ਤੇਰੇ ਪੈਸੇ ਲਵਾਏ ਆ, ਰੰਗ ਕਲਰ ਪੈ ਗਿਆ ਫਿਰ ਰੰਗ ਕਰਾ ਦਿਓ, ਕੋਈ ਕਿਤੇ ਨੁਕਸ ਪੈ ਗਿਆ ਉੱਥੇ ਫੇਰ ਮਿਸਤਰੀ ਲਾ ਕੇ, ਇਹਨਾਂ ਨੇ ਤਾਂ ਪੈਸੇ ਖਾਧੇ ਪਰ ਤੈਨੂੰ ਦਿੱਤਾ ਕੁਝ ਨਹੀਂ। ਜਿਨ੍ਹਾਂ ਲਈ ਤੂੰ ਗੁਰੂ ਨੂੰ ਛੱਡਦਾ, ਜਿਨ੍ਹਾਂ ਲਈ ਤੂੰ ਸੱਤੇ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪਿੱਠ ਕਰ ਜਾਂਦਾ, ਤੂੰ ਸਿੱਖ ਆ? ਅਸੀਂ ਇੰਨਾ ਪਿਆਰ ਕਰਦੇ ਹਾਂ ਗੁਰੂ ਨੂੰ, ਸਾਡੇ ਲਈ ਘਰ ਬਾਰ ਛੱਡਦਾ, ਇੱਥੇ ਸੁਖਾਸਨ ਦੀ ਹੁਕਮਨਾਮੇ ਦੀ ਉਡੀਕ ਨਹੀਂ ਕਰਦੇ, ਛਕ ਕੇ ਲੰਗਰ ਉਹ ਗਏ ਉਹ ਗਏ ਉਹ ਗਏ। ਨਾ ਬਈ, ਇਸ ਤਰ੍ਹਾਂ ਨਹੀਂ। ਸਿੱਖ ਦਾ ਇਹ ਫਰਜ਼ ਨਹੀਂ, ਸਿੱਖ ਦਾ ਫਰਜ਼ ਹੈ ਜਿੰਨਾ ਚਿਰ ਸਤਿਗੁਰ ਸਿੰਘਾਸਨ ਤੇ ਬੈਠੇ ਹਨ ਓਨਾ ਚਿਰ ਅਸੀਂ ਵੀ ਸੱਜ ਕੇ ਬੈਠੀਏ। ਹੁਣ ਆਪਾਂ ਕਿੰਨਾ ਰੌਲਾ ਪਾ ਦਿੰਦੇ, ਬੇਅਦਬੀ ਹੋ ਗਈ, ਬੇਅਦਬੀ ਹੋ ਗਈ। ਇਹ ਸਭ ਤੋਂ ਵੱਡੀ ਬੇਅਦਬੀ ਹੈ। ਜਦੋਂ ਸਤਿਗੁਰ ਬੈਠੇ ਹੈ, ਕਥਾ ਕੀਰਤਨ ਚੱਲਦਾ ਹੈ, ਆਪਾਂ ਸਮਾਂ ਦੇਖਦੇ ਹਾਂ, ਨਿਕਲ ਜਾਂਦੇ ਹਾਂ, ਭੱਜ ਜਾਂਦੇ ਹਾਂ। ਉਹ ਤੈਨੂੰ ਲੋੜ ਇਹਦੀ ਹੋਈ ਪੈਣੀ ਹੈ, ਇਹਦੇ ਤੋਂ ਬਿਨਾਂ ਤੇਰੀ ਬਾਂਹ ਕਿਸੇ ਨੇ ਨਹੀਂ ਫੜਨੀ, ਨਾ ਇੱਥੇ ਤੇ ਨਾ ਉੱਥੇ।
ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਇਹ ਇਹਦੀ ਕਿਰਪਾ ਨਾਲ ਹੀ ਹੋਣਾ ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ।
ਆਪੇ ਮੇਲੇ। ਦੀਨ ਦਿਆਲਾ।
ਇਹ ਇਹਨੇ ਬਾਂਹ ਫੜਨੀ ਹੈ, ਇਹਦੇ ਬਿਨਾਂ ਕਿਸੇ ਨੇ ਸਹਾਇਤਾ ਨਹੀਂ ਕਰਨੀ। ਅਸੀਂ ਸੋਚੀਏ ਅਸੀਂ ਸਤਿਗੁਰਾਂ ਨੂੰ ਇੰਨਾ ਪਿਆਰ ਕਰਦੇ ਹਾਂ, ਅਸੀਂ ਸਤਿਗੁਰਾਂ ਨੂੰ ਪਹਿਲ ਦਿੰਦੇ ਹਾਂ? ਨਹੀਂ। ਸਤਿਗੁਰ ਸਿੱਖ ਨੂੰ ਕਿੰਨੀ ਪਹਿਲ ਦਿੰਦੇ ਆ ਬਈ ਜੇ ਤੂੰ ਮੈਨੂੰ ਪਿਆਰ ਕਰਦਾ ਹੈ, ਜੇ ਤੂੰ ਇੱਕ ਕਦਮ ਪੁੱਟ ਕੇ ਮੇਰੇ ਵੱਲ ਆਉਣਾ ਤੇ ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੂੰ ਤਾਂ ਇੱਕ ਕਦਮ ਪੁੱਟਿਆ, ਮੈਂ ਤਾਂ ਕਰੋੜਾਂ ਕਦਮ ਅੱਗੋਂ ਪੁੱਟ ਕੇ ਤੈਨੂੰ ਲੈਣ ਵਾਸਤੇ ਆਉਣਾ। ਆਖੋ ਸਤਨਾਮ ਸ਼੍ਰੀ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਹੈ।
ਸ੍ਰੀ ਵਾਹਿਗੁਰੂ। ਆਗੇ ਹੋਏ ਲੇਤ ਹੈ।
ਕੋਈ ਕਿਸੇ ਦਾ ਗੁਰੂ ਇਹੋ ਜਿਹਾ? ਸਾਡਾ ਤਾਂ ਰਿਸ਼ਤੇਦਾਰ ਅੱਗੋਂ ਸਾਨੂੰ ਰਿਸੀਵ ਕਰਨ ਨਹੀਂ ਆਉਂਦਾ। ਖੜ ਜੋਗੇ ਮਰ ਜੋਗੇ, ਲਾ ਲਾ ਕੇ ਫੋਨ ਆ ਜਾਓ, ਕਹੇਂਗੇ ਇੱਥੇ ਦਸ ਰੁਪਈਏ ਦੇ, ਆਟੋ ਵਾਲੇ ਨੂੰ ਪੰਜਾਹ ਰੁਪਈਏ, ਲੋਕੇਸ਼ਨ ਭੇਜ ਦੇਣਾ, ਘਰੇ ਆ ਜਾ, ਇੱਥੇ ਆ ਜਾ। ਕੋਈ ਲੈਣ ਜਾਂਦਾ? ਇਹ ਸਾਡਾ ਸਤਿਗੁਰ ਹੀ ਹੈ। ਜੇ ਤੂੰ ਇੱਕ ਪੈਰ ਪੁੱਟਿਆ ਤੇ ਹਜ਼ਾਰਾਂ ਕਰੋੜਾਂ ਕਦਮ ਪੁੱਟ ਕੇ ਮਹਾਰਾਜ ਤੈਨੂੰ ਸਿੱਖ ਨੂੰ ਲੈਣ ਵਾਸਤੇ ਜਾਂਦੇ। ਇਹੋ ਜਿਹਾ ਪਿਆਰ ਜਿਹੋ ਜਿਹਾ ਸਤਿਗੁਰ ਕਰਦੇ ਆ, ਇਹੋ ਜਿਹਾ ਸਿੱਖ ਨਹੀਂ ਗੁਰੂ ਨੂੰ ਕਰਦਾ। ਜਿਹੜੇ ਕਰਦੇ ਸਨ ਉਹ ਆਰਿਆਂ ਥੱਲੇ ਖੜ ਗਏ, ਦੇਗਾਂ ਵਿੱਚ ਉਬਾਲੇ ਗਏ, ਮਰਨੀ ਮਰ ਗਏ, ਪਰ ਉਹਨਾਂ ਨੇ ਗੁਰੂ ਨੂੰ ਪਿੱਠ ਨਹੀਂ ਦਿੱਤੀ। ਮੈਂ ਵੀ ਕਹਿਣ ਵਾਲਾ, ਸਾਖੀਆਂ ਸੁਣਾਉਣ ਵਾਲੇ, ਆਪਾਂ ਇਹ ਡਿਊਟੀ ਆ ਵੀ ਕਥਾ ਕੀਰਤਨ ਕਰਨਾ ਹੈ, ਪਰ ਕਿਤੇ ਬਿਪਤਾ ਪੈ ਜੇ ਰੱਬ ਨਾ ਕਰੇ। ਪੰਜ ਪਿਆਰੇ ਅੰਮ੍ਰਿਤ ਛਕਾਉਣ ਜਦੋਂ ਛਕਾਉਂਦੇ ਨੇ ਉਦੋਂ ਪ੍ਰਣ ਕਰਾਉਂਦੇ ਨੇ, ਜਦੋਂ ਤੁਹਾਡੇ ਸਿਰ ਦੀ ਸਿੱਖ ਕੌਮ ਨੂੰ ਲੋੜ ਪੈ ਗਈ, ਪੰਥ ਨੂੰ ਲੋੜ ਪੈ ਗਈ ਤੇ ਸਿਰ ਦਿਓਗੇ? ਸਿਰ ਦਿਓਗੇ? ਕਈ ਤਾਂ ਉਦੋਂ ਹੀ ਡਰ ਜਾਂਦੇ ਆ ਵੀ ਪਤਾ ਨਹੀਂ ਕੀ ਕਰਨਗੇ, ਪੰਜ ਨੰਗੀਆਂ ਕਿਰਪਾਨਾਂ ਫੜ ਕੇ ਖੜੇ, ਪਤਾ ਨਹੀਂ ਕੀ ਕਰ ਦੇਣਗੇ। ਇੱਕ ਵਾਰੀ ਮੈਂ ਆਪਣੇ ਨਗਰ ਦਾ ਕੋਈ ਸੀ ਬੱਚਾ, ਉਹਨੂੰ ਭੇਜਤਾ ਅਕਾਲ ਤਖਤ ਸਾਹਿਬ। ਮੈਂ ਕਿਹਾ ਜਾ ਅੰਮ੍ਰਿਤ ਛਕ ਕੇ ਆ। ਉਹਨੂੰ ਪਤਾ ਨਹੀਂ ਸੀ ਵੀ ਅੰਦਰ ਦੀ ਖੇਡ ਕੀ ਚੱਲਦੀ। ਅਕਾਲ ਤਖਤ ਸਾਹਿਬ ਚਲਾ ਗਿਆ ਅੰਮ੍ਰਿਤ ਛਕਣ ਵਾਸਤੇ, ਤੇ ਜਦੋਂ ਅੰਮ੍ਰਿਤ ਛਕ ਕੇ ਆਇਆ, ਮੈਂ ਕਿਹਾ ਵੀ ਤੈਨੂੰ ਗੁਰਪ੍ਰੀਤ ਸਿੰਘ ਵਧਾਈ ਹੋਵੇ, ਨਵਾਂ ਜਨਮ ਹੋ ਗਿਆ। ਕਹਿੰਦੇ ਬਾਬਾ ਜੀ ਕਾਹਦਾ ਜਨਮ ਹੋ ਗਿਆ, ਤੁਸੀਂ ਤਾਂ ਮਰਵਾਤੇ ਸੀ ਅੱਜ। ਮੈਂ ਕਿਹਾ ਗੱਲ ਕੀ ਹੋ ਗਈ? ਕਹਿੰਦੇ ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ, ਬਾਹਰ ਵੀ ਪਹਿਰੇਦਾਰ, ਅੰਦਰ ਵੀ ਪਹਿਰੇਦਾਰ, ਪੰਜ ਜਣੇ ਕਿਰਪਾਨਾਂ ਲੈ ਕੇ ਖੜੇ। ਕੁਝ ਸਮਾਂ ਤਾਂ ਚਲੋ ਵਧੀਆ ਚੱਲਦਾ ਰਿਹਾ ਕੰਮ। ਜਦੋਂ ਉਹ ਕਹਿਣ ਲੱਗੇ ਵੀ ਤੁਹਾਡੇ ਸਿਰ ਦੀ ਲੋੜ ਪੈ ਗਈ ਤੇ ਸਿਰ ਦਿਓਗੇ? ਕਹਿੰਦੇ ਬਸ ਫਿਰ ਮੈਂ ਤਾਂ ਕੰਧਾਂ ਕੋਠਿਆਂ ਨਾਲ ਹੀ ਵੱਜਦਾ ਸਾਂ ਵੀ ਅੱਜ ਨਹੀਂ ਛੱਡਦੇ। ਆਖੋ ਸਤਨਾਮ, ਵੀ ਅੱਜ ਨਹੀਂ ਛੱਡਦੇ, ਮੈਨੂੰ ਕਿੱਥੇ ਫਸਾਤਾ।
ਸ੍ਰੀ ਵਾਹਿਗੁਰੂ।
ਪਰ ਕਹਿੰਦੇ ਉਹ ਤਾਂ ਮਹਾਰਾਜ ਦਾ ਸ਼ੁਕਰ ਹੈ ਬਚ ਗਏ। ਉਹ ਮੈਂ ਕਿਹਾ ਕੁਛ ਨਹੀਂ ਕਹਿੰਦੇ, ਤਾਂ ਪ੍ਰਣ ਕਰਾਉਂਦੇ ਨੇ ਵੀ ਜੇ ਗੁਰੂ ਦੇ ਲਈ ਸਿੱਖ ਨੂੰ ਸਿਰ ਵਾਰਨਾ ਪੈ ਜੇ ਤੇ ਤਿਆਰ ਬਰ ਤਿਆਰ ਹੈ, ਉੱਥੇ ਆਪਾਂ ਵਾਅਦਾ ਕਰਦੇ ਹਾਂ। ਪਰ ਕਈ ਉਸ ਵਾਅਦੇ ਤੋਂ ਵੀ ਮੁੱਕਰ ਜਾਂਦੇ। ਹੁਣ ਰੱਬ ਨਾ ਕਰੇ ਇਹੋ ਜਿਹਾ ਕੰਮ ਹੋ ਜਾਏ, ਤੇ ਜਾਨ ਬਚਾਵਾਂਗੇ ਜਿਹੜੇ ਹਿਰਦੇ ਕਰਕੇ ਕੱਚੇ। ਇਹ ਸਤਿਗੁਰ ਇੰਨਾ ਪਿਆਰ ਕਰਦਾ ਹੈ, ਸਿੱਖ ਦੇ ਲਈ ਮਰ ਵੀ ਸਕਦਾ ਤੇ ਕਿਸੇ ਨੂੰ ਮਾਰ ਵੀ ਸਕਦਾ ਹੈ। ਸੁਲਹੀ ਤੇ ਨਾਰਾਇਣ ਰਾਖ। ਨਾਮਦੇਵ ਦੀ ਆਪ ਜੀ ਨੇ ਸਾਖੀ ਸੁਣੀ ਹੈ, ਰੱਬ ਧਰਤੀ ਪੁੱਠੀ ਕਰਨ ਤੱਕ ਚਲਾ ਗਿਆ। ਕਹੋ ਤਾਂ ਧਰਨ ਅਕੋਡੀ ਕਰੋ। ਨਾਮਦੇਵ ਤੈਨੂੰ ਇੰਨਾ ਦੁੱਖ ਦੇ ਰਿਹਾ, ਜੇ ਤੂੰ ਮੈਨੂੰ ਬੇਟਾ ਹੁਕਮ ਕਰੇ ਤੇ ਧਰਤੀ ਪੁੱਠੀ ਕਰ ਦਿਆਂ। ਨਾ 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 ਮਹਾਰਾਜ, ਭਗਤ ਦਾ ਉਸ ਵਕਤ ਵੀ ਪੇਪਰ ਮਹਾਰਾਜ ਜੀ ਲੈ ਰਹੇ ਇਮਤਿਹਾਨ, ਵੀ ਹੁਣ ਪਾਸ ਹੁੰਦਾ ਕਿ ਫੇਲ ਹੁੰਦਾ, ਤੇ ਵਿਰਲੇ ਵਿਰਲੇ ਪਾਸ ਹੁੰਦੇ। ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ।
ਟਿਕੈ ਨਾ ਕੋਏ ਹੋਏ।
ਨਾਮਦੇਵ ਨੂੰ ਦਰਸ਼ਨ ਦਿੱਤੇ ਆ, ਨਾਮਦੇਵ ਦੀ ਮਦਦ ਕਰਨ ਵਾਸਤੇ ਆਏ ਨੇ ਨਿਰੰਕਾਰ। ਗਰੁੜ ਤੇ ਚੜ੍ਹ ਕੇ ਆਏ ਹਰੀ, ਗਰੁੜ ਤੇ ਚੜ੍ਹ ਕੇ। ਆ ਦੁਨੀਆ ਦੇ ਕਈ ਗਿਆਨਾਂ ਜੀ ਮੰਨਦੇ ਨਹੀਂ ਨਾ, ਆਹ ਨਹੀਂ ਹੁੰਦਾ। ਸੱਚੇ ਪਾਤਸ਼ਾਹ ਦੀ ਬਾਣੀ 'ਚ ਲਿਖਿਆ ਗਰੁੜ ਤੇ ਚੜ੍ਹ ਕੇ ਪਰਮੇਸ਼ਰ ਆਇਆ, ਪਰ ਨਾਮਦੇਵ ਨੂੰ ਦਿਸਦਾ ਸੀ, ਹੋਰ ਕਿਸੇ ਨੂੰ ਨਹੀਂ ਸੀ ਦਿਸਦਾ। ਗਰੁੜ ਤੇ ਚੜ੍ਹ ਕੇ ਆਏ, ਸੱਤ ਘੜੀਆਂ ਬੀਤ ਗਈਆਂ, ਕਿੱਥੇ ਆ ਤੇਰਾ ਪਰਮੇਸ਼ਰ? ਜਦੋਂ ਆਇਆ ਤੇ ਭਗਤ ਦਾ ਹਾਲ ਵੇਖ ਕੇ ਕਹਿਣ ਲੱਗੇ, ਜੇ ਕਵੇਂ ਤਾਂ ਧਰਤੀ ਪੁੱਠੀ ਕਰਦੇ ਆ ਨਾਮਦੇਵ, ਪਰਚਾ ਪਾਤਾ ਆਉਂਦੇ ਆ। ਜੇ ਉੱਥੇ ਕੋਈ ਮੇਰੇ ਵਰਗਾ ਹੁੰਦਾ ਬਹੁਤਾ ਸਿਆਣਾ, ਉਹਨੇ ਕਹਿ ਦੇਣਾ ਸੀ ਮਹਾਰਾਜ ਜੀ ਮਿੰਟ ਲਾਓ ਬਸ ਪੁੱਠਿਆਂ ਕਰ ਦਿਓ, ਉੱਥੇ ਫੇਲ ਹੋ ਜਾਣਾ ਸੀ। ਰੱਬ ਮਦਦ ਤਾਂ ਕਰਨ ਆਇਆ ਪਰ ਫੇਲ ਹੋ ਜਾਣਾ ਸੀ। ਮਦਦ ਕਰਨ ਵਾਸਤੇ ਆਇਆ ਪਰਮੇਸ਼ਰ, ਪਰ ਪਰਚਾ ਪੈ ਗਿਆ। ਨਾਮਦੇਵ ਧਰਤੀ ਪੁੱਠੀ ਕਰਦਿਆਂ ਆਖਣ ਲੱਗੇ, ਮਹਾਰਾਜ ਆ ਪਾਗਲ ਰਾਜੇ ਕਰਕੇ ਤੁਸੀਂ ਸਾਰੇ ਜੀਵਾਂ ਨੂੰ ਨੁਕਸਾਨ ਪਹੁੰਚਾਓਗੇ। ਆ ਰਾਜੇ ਦਾ ਤਾਂ ਕਸੂਰ ਇਹਦੇ ਚ ਮਤ ਹੈ ਨਹੀਂ। ਮਹਾਰਾਜ ਜੀ ਜੇ ਧਰਤੀ ਪੁੱਠੀ ਕਰਾਂਗੇ, ਅਸਮਾਨ ਥੱਲੇ ਲਾਇਓਗੇ, ਧਰਤੀ ਉੱਪਰ ਪਹੁੰਚਾ ਦਿਓਗੇ, ਪੁੱਠੀ ਕਰ ਦਿਓਗੇ, ਤੇ ਕਿੰਨੇ ਜੀਵ ਜੰਤੂ ਤੁਹਾਡੇ ਬਣਾਏ ਹੋਏ ਆ ਸੱਚੇ ਪਾਤਸ਼ਾਹ। ਅਸੀਂ ਤਾਂ ਪਹਿਲਾਂ ਹੀ ਬੇਨਤੀ ਕਰਦੇ ਹਾਂ, ਸਭੇ ਜੀ ਸਮਾਲ ਆਪਣੀ ਮਿਹਰ ਕਰ, ਤੂੰ ਦਾਤਾ ਜੀਆਂ ਸਭਨਾ ਕਾ।
ਮਿਹਰ ਕਰ।
ਤੁਸੀਂ ਤਾਂ ਦਿਆਲ ਹੋ ਮਹਾਰਾਜ, ਇਹਨਾਂ ਜੀਵਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਗੁਰੂ ਮਹਾਰਾਜ ਜੀ ਨਜ਼ਰੋ ਨਜ਼ਰੀ ਕਹਿੰਦੇ, ਵਾਹ ਨਾਮਦੇਵ ਵਾਹ, ਨਿਹਾਲ ਕਰਤਾ ਤੂੰ। ਫੇਰ ਕੀ ਕਰੀਏ, ਗਊ ਜਿਉਂਦਾ ਕਰ ਦਈਏ, ਗਊ ਜਿਉਂਦੀ ਕਰ ਦਈਏ? ਕਹਿੰਦੇ ਨਾ ਮਹਾਰਾਜ, ਇਹ ਵੀ ਤੁਹਾਡੀ ਰਜ਼ਾ ਹੈ, ਅੱਜ ਤੁਸੀਂ ਗਾਂ ਜਿਉਂਦੀ ਕਰ ਦਿੱਤੀ, ਇੱਥੇ ਤਾਂ ਲੋਕੀ ਪਸ਼ੂ ਮਰੇ ਸੁੱਟ ਜਾ ਕਰਨਗੇ। ਮੇਰੇ ਕਰਕੇ ਤੁਸੀਂ ਆਪਣੀ ਮਰਿਆਦਾ ਭੰਗ ਨਾ ਕਰੋ ਗਰੀਬ ਨੂੰ। ਫਿਰ ਤੂੰ ਚਾਹੁੰਨਾ ਕੀ ਹੈ, ਕੀ ਕੀਤਾ ਜਾਏ? ਇਹ ਹੈ ਭਗਤ।
ਇਹ ਹੈ ਭਗਤ ਜਿਨ੍ਹਾਂ ਨੂੰ ਸਮੱਤ ਹੈ, ਜਿਨ੍ਹਾਂ ਨੇ ਪਰਮੇਸ਼ਰ ਨੂੰ ਅਰਾਧਿਆ, ਜਿਨ੍ਹਾਂ ਨੂੰ ਮੱਤ ਹੈ ਪਰਮੇਸ਼ਰ ਦੀ। ਫਿਰ ਦੱਸ ਨਾਮਦੇਵ ਕੀ ਕਰੀਏ? ਕਹਿੰਦੇ ਗਰੀਬ ਨੂੰ ਅੱਜ ਨਾ ਧਰਤੀ ਪੁੱਠੀ ਕਰੋ, ਨਾ ਕਾਂ ਜਿਉਂਦੀ ਕਰੋ, ਫੇਰ ਆ ਰਾਜੇ ਨੂੰ ਸਮੱਤ ਦੇ ਦਿਓ। ਆਖੋ ਸਤਨਾਮ ਸ਼੍ਰੀ ਰਾਜੇ ਨੂੰ ਸਮੱਤ ਦੇ ਦਿਓ, ਇਹ ਸਹੀ ਕਰਮ ਕਰਨ ਲੱਗ ਜਾਏ।
ਸ੍ਰੀ ਵਾਹਿਗੁਰੂ।
ਤੇ ਨਾਮਦੇਵ ਪਾਸ ਹੋ ਗਿਆ, ਪਾਸ ਹੋ ਗਿਆ ਨਾਮਦੇਵ। ਗੁਰੂ ਤਾਂ ਸਿੱਖ ਲਈ, ਆਪਣੇ ਪਿਆਰੇ ਦੇ ਲਈ, ਆਪਣੇ ਭਗਤ ਦੇ ਲਈ, ਉਹਦੇ ਪ੍ਰੇਮ ਦੇ ਅੱਗੇ ਆਪਣਾ ਨੇਮ ਤੋੜ ਦਿੰਦਾ ਹੈ। ਕਿਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਯਾਦ ਕੀਤਾ ਸੀ ਇੱਕ ਬਜ਼ੁਰਗ ਮਾਤਾ ਨੇ, ਦਿਹਾੜੀ ਕਰਦੀ ਸੀ ਤੇ ਉਹੀ ਇੱਕੋ ਹੀ ਵਸਤਰ ਸਨ ਵਿਚਾਰੀ ਦੇ, ਨਦੀ ਦੇ ਵਿੱਚ ਚੁੱਭੀ ਲਾਉਣੀ ਤੇ ਉਵੇਂ ਬਾਹਰ ਆ ਕੇ ਤੇ ਜਿਹੜਾ ਕੋਈ ਦਿਹਾੜੀ ਕਰਕੇ ਰਸਤ ਇਕੱਠੀ ਹੋਣੀ, ਰੋਜ਼ ਇੱਕ ਦੋ ਪ੍ਰਸ਼ਾਦੇ ਜਿਹੜੇ ਲੈਣੇ ਤੇ ਰੋਜ਼ ਯਾਦ ਕਰਨਾ। ਦਰਸ਼ਨਾਂ ਦਾ ਪ੍ਰਸੰਗ ਚੱਲ ਰਿਹਾ, ਰੋਜ਼ ਯਾਦ ਕਰਨਾ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ। ਇਹੋ ਜਿਹੀ ਵੀ ਪ੍ਰੀਤੀ ਹੁੰਦੀ ਹੈ ਵੀ ਇੱਕ ਮਜ਼ਦੂਰੀ ਕਰਨ ਵਾਲੀ ਮਾਈ, ਕੋਈ ਦੋ ਟਕੇ ਦੋ ਪੈਸੇ ਮਿਲਦੇ ਹੋਣਗੇ ਦੋ ਆਨੇ ਉਸ ਸਮੇਂ, ਉਹਦੀ ਰਸਤ ਲੈ ਕੇ ਤੇ ਸੱਜਰਾ ਪ੍ਰਸ਼ਾਦਾ ਬਣਾਉਂਦੀ ਹੈ, ਪਰ ਜਿਹੜਾ ਪ੍ਰਸ਼ਾਦਾ ਬਣਾਉਂਦੀ ਜੇ ਗੁਰੂ ਸਾਹਿਬ ਨਹੀਂ ਆਉਂਦੇ ਤੇ ਛਕਦੀ ਨਹੀਂ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ।
ਛਕਦੀ ਨਹੀਂ। ਐਸਾ ਪਿਆਰ, ਐਸਾ ਪਿਆਰ, ਐਸੀ ਪ੍ਰੀਤ, ਇਹੋ ਜਿਹੀ ਪ੍ਰੀਤ ਫਿਰ ਰੱਬ ਨੂੰ ਰੱਬ ਦੇ ਸਿੰਘਾਸਨ ਤੇ ਬਹਿਣ ਨਹੀਂ ਦਿੰਦੀ, ਸਿੰਘਾਸਨ ਵੀ ਡੋਲ ਜਾਂਦਾ ਹੈ। ਇਹੋ ਜਿਹਾ ਪਿਆਰ ਵੇਖ ਕੇ ਹਰੀ ਨੂੰ ਆਪਣਾ ਸਿੰਘਾਸਨ ਛੱਡ ਕੇ ਦੌੜਨਾ ਪਿਆ। ਛੱਡ ਸਿੰਘਾਸਨ ਹਰ ਜੀ ਆਏ। ਵਾਹ ਬਈ ਵਾਹ, ਇੰਨਾ ਪਿਆਰ ਕਰਦਾ ਸਿੱਖ ਗੁਰੂ ਨੂੰ। ਤੇ ਗੁਰੂ ਫਿਰ ਸਿੱਖ ਦੇ ਪਿਆਰ ਦੇ ਵਿੱਚ ਜਿਹੜਾ ਸਿੱਖ ਅੰਦਰੋਂ ਭਿੱਜਿਆ ਹੋਇਆ ਆਪਣੇ ਮਨ ਦੀਆਂ ਚਿੱਠੀਆਂ ਲਿਖ ਲਿਖ ਕੇ ਪਾਉਂਦਾ ਹੈ, ਤੇ ਸਿੱਖ ਉਹ ਸਿੱਖ ਨੂੰ ਗੁਰੂ ਉਦੋਂ ਵੀ ਵੱਧ ਕੇ ਪਿਆਰ ਕਰਦਾ ਹੈ।